ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਾਂ ਆਪਣੀ ਕਹਾਣੀ ਕਿਸਮਤ ਦਾ ਭਾਗ ਪੰਜਵਾਂ ਲੈ ਕੇ ਹਾਜ਼ਰ ਹਾਂ। ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਵੇਖ ਰਹੇ ਹੋ ਤਾਂ ਤੁਸੀਂ ਕਿਸਮਤ ਕਹਾਣੀ ਦੇ ਪਹਿਲੇ 4 ਭਾਗ ਸੁਣ ਲਵੋ, ਕਿਉਂਕਿ ਇਸ ਕਹਾਣੀ ਦਾ ਇਹ ਭਾਗ ਸੁਣਨ ਵੇਲੇ ਤੁਹਾਨੂੰ ਸਮਝ ਨਹੀਂ ਲੱਗੇਗੀ। ਇਹ ਇੱਕ ਲੜੀਵਾਰ ਕਹਾਣੀ ਆ ਤੇ ਇਹ ਕਈ ਭਾਗਾਂ ਦੇ ਵਿੱਚ ਪ੍ਰਸਾਰਿਤ ਹੋਵੇਗੀ। ਇਸ ਲਈ ਇਸ ਕਹਾਣੀ ਨੂੰ ਪੂਰਾ ਸੁਣਨ ਲਈ ਭਾਗ 1 ਤੋਂ ਲੈ ਕੇ ਆਖਰੀ ਤੱਕ ਜ਼ਰੂਰ ਸੁਣਿਓ। ਕਹਾਣੀ ਬਹੁਤ ਹੀ ਜ਼ਿਆਦਾ ਭਾਵੁਕ ਕਰ ਦੇਣ ਵਾਲੀ ਆ। ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਆ ਕਰੋ। ਪਿਛਲੇ ਭਾਗ ਦੇ ਵਿੱਚ ਤੁਸੀਂ ਸੁਣਿਆ ਕਿ ਸਿਮਰਨ ਆਪਣੇ ਪੇਕੇ ਘਰ ਜਾਂਦੀ ਆ ਤੇ ਉਹਦੇ ਭਰਾ ਨੇ ਜਿਹੜੇ ਉਹਨੂੰ ਕਹਿੰਦੇ ਆ ਕਿ ਗੁਰਦੀਪ ਦੀ ਹੁਣ ਮੌਤ ਹੋ ਗਈ, ਵੀ ਤੂੰ ਸਾਰੀ ਉਮਰ ਉੱਥੇ ਕਿਵੇਂ ਕੱਢੇਂਗੀ, ਹੁਣ ਤੂੰ ਦੂਜਾ ਵਿਆਹ ਕਰਵਾ ਲਾ। ਪਰ ਸਿਮਰਨ ਆਪਣੇ ਭਰਾਵਾਂ ਨੂੰ ਕਹਿੰਦੀ ਆ ਕਿ ਮੈਂ ਵਿਆਹ ਨਹੀਂ ਕਰਵਾਉਣਾ ਤੇ ਉੱਥੋਂ ਚੁੱਪ ਕਰਕੇ ਚਲੀ ਆਉਂਦੀ ਆ। ਤੇ ਉਹਦੇ ਭਰਾ ਕਹਿੰਦੇ ਆ ਕਿ ਜੇ ਤੂੰ ਸਾਡੀ ਗੱਲ ਨਹੀਂ ਮੰਨਦੀ ਤਾਂ ਅੱਜ ਤੋਂ ਬਾਅਦ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ। ਸਿਮਰਨ ਕਹਿੰਦੀ ਕਿ ਪਹਿਲਾਂ ਵੀ ਤੁਸੀਂ ਰਿਸ਼ਤਾ ਤੋੜਿਆ ਸੀ ਤੇ ਮੈਂ ਤੁਹਾਡੇ ਬਿਨਾਂ ਰਹਿ ਲਈ ਸੀ। ਜਦੋਂ ਤੁਸੀਂ ਗੁਰਦੀਪ ਦੇ ਜਿਉਂਦੇ ਜੀ ਨਹੀਂ ਮੇਰੇ ਨਾਲ ਵਰਤੇ, ਫਿਰ ਮੈਨੂੰ ਵੀ ਹੁਣ ਕੋਈ ਬਹੁਤਾ ਸ਼ੌਂਕ ਨਹੀਂ ਤੁਹਾਡੇ ਨਾਲ ਵਰਤਣ ਦਾ। ਉਹ ਘਰ ਆ ਜਾਂਦੀ ਆ। ਘਰ ਆ ਕੇ ਉਹ ਆਪਣੀ ਸੱਸ ਨੂੰ ਤੇ ਨਣਦ ਨੂੰ ਦੱਸਦੀ ਆ ਕਿ ਉਹਦੇ ਘਰ ਦੇ ਉਹਦਾ ਦੂਜਾ ਵਿਆਹ ਕਰਨ ਦੀ ਗੱਲ ਕਰਦੇ ਸੀ, ਇਸ ਲਈ ਉਹ ਉੱਥੇ ਰਹੀ ਨਹੀਂ। ਪਾਲੀ ਆਪਣੀ ਭਰਜਾਈ ਨੂੰ ਗਲ ਨਾਲ ਲਾ ਕੇ ਕਹਿੰਦੀ ਆ ਕਿ ਇੰਨਾ ਨਿਰਦਈ ਕੋਈ ਕਿਵੇਂ ਹੋ ਸਕਦਾ। ਤੇ ਸਿਮਰਨ ਉਹਨੂੰ ਕਹਿੰਦੀ ਕਿ ਪਾਲੀ, ਜੇ ਤੂੰ ਨਾ ਹੁੰਦੀ ਮੇਰੀ ਜ਼ਿੰਦਗੀ 'ਚ ਤਾਂ ਮੈਂ ਇੰਨਾ ਵੱਡਾ ਦੁੱਖ ਕਿਵੇਂ ਸਹਾਰਦੀ। ਤੇ ਉਹ ਕਹਿੰਦੀ ਆ ਕਿ ਭਾਵੇਂ ਤੂੰ ਮੇਰੀ ਸਕੀ ਨਣਦ ਨਹੀਂ, ਪਰ ਫਿਰ ਵੀ ਤੂੰ ਮੇਰੀਆਂ ਸਕੀਆਂ ਨਾਲੋਂ ਵੱਧ ਆ। ਹਾਂਜੀ ਦੋਸਤੋ, ਹੁਣ ਤੱਕ ਆਪਾਂ ਨੂੰ ਇਹ ਲੱਗਦਾ ਸੀ ਕਿ ਜਿਹੜੀ ਪਾਲੀ ਆ ਉਹ ਸਿਮਰਨ ਦੀ ਸਕੀ ਨਣਦ ਆ, ਪਰ ਅਸਲ ਦੇ ਵਿੱਚ ਪਾਲੀ ਕਰਮਜੀਤ ਦੀ ਵੱਡੀ ਭੈਣ ਦੀ ਕੁੜੀ ਸੀ। ਉਹਨਾਂ ਨੇ ਗੋਦ ਲਈ ਸੀ, ਕਿਉਂਕਿ ਕਰਮਜੀਤ ਦੇ ਇੱਕੋ ਹੀ ਬੇਟਾ ਸੀ ਤੇ ਉਹਨਾਂ ਨੇ ਪਾਲੀ ਨੂੰ ਗੋਦ ਲੈ ਲਿਆ ਸੀ। ਪਾਲੀ ਨੇ ਕਦੇ ਵੀ ਇਸ ਘਰ ਦੇ ਵਿੱਚ ਰਹਿੰਦਿਆਂ ਆਪਣੀ ਜਿਹੜੀ ਸਕੀ ਮਾਂ ਸੀ ਉਹਨੂੰ ਕੋਈ ਬਾਹਲਾ ਯਾਦ ਨਹੀਂ ਕੀਤਾ ਸੀ। ਉਹ ਗੁਰਦੀਪ ਨੂੰ ਆਪਣਾ ਸਕਾ ਭਰਾ ਤੇ ਕਰਮਜੀਤ ਤੇ ਉਹਦੇ ਘਰ ਵਾਲੇ ਨੂੰ ਆਪਣਾ ਮਾਂ ਪਿਓ ਮੰਨਦੀ ਸੀ ਤੇ ਸਿਮਰਨ ਨੂੰ ਵੀ ਬਹੁਤ ਪਿਆਰ ਕਰਦੀ ਸੀ। ਚਲੋ ਪਾਲੀ ਕਹਿੰਦੀ ਹੈ ਕਿ ਭਾਬੀ, ਤੈਨੂੰ ਇਸ ਘਰ ਦੇ ਵਿੱਚੋਂ ਕੋਈ ਨਹੀਂ ਭੇਜੂਗਾ ਜੇ ਤੂੰ ਇੱਥੇ ਰਹਿਣਾ ਚਾਹੁੰਦੀ ਆ ਤਾਂ, ਪਰ ਜੇ ਤੇਰਾ ਦੂਜਾ ਵਿਆਹ ਕਰਵਾਉਣ ਦਾ ਤੇਰਾ ਖੁਦ ਦਾ ਫੈਸਲਾ ਹੋਇਆ ਤਾਂ ਅਸੀਂ ਕਦੇ ਵੀ ਇਤਰਾਜ਼ ਨਹੀਂ ਕਰਾਂਗੇ। ਇਸੇ ਤਰ੍ਹਾਂ ਸਮਾਂ ਲੰਘਦਾ ਰਹਿੰਦਾ, ਇੱਕ ਮਹੀਨਾ ਲੰਘ ਜਾਂਦਾ ਇਸ ਗੱਲ ਨੂੰ। ਸਿਮਰਨ ਆਪਣੀ ਨੌਕਰੀ ਤੇ ਜਾਂਦੀ ਆ, ਉਹਦਾ ਬੇਟਾ ਜਿਹੜਾ ਪੜ੍ਹਨ ਲਾ ਲਿਆ ਉਹਨੇ, ਪੜ੍ਹਨ ਪਹਿਲਾਂ ਹੀ ਲਾਇਆ ਹੋਇਆ ਸੀ ਤੇ ਚਲੋ ਉਹਨੂੰ ਸਕੂਲ ਛੱਡ ਜਾਂਦੀ ਆ। ਪਾਲੀ ਤੇ ਉਹਦੀ ਮਾਂ ਘਰ ਦੇ ਕੰਮ ਕਰਦੀਆਂ ਨੇ। ਇਸੇ ਤਰ੍ਹਾਂ ਜ਼ਿੰਦਗੀ ਆ ਉਹਨਾਂ ਦੀ ਜਿਹੜੀ ਰੁੜ ਪੈਂਦੀ ਆ। ਇੱਕ ਮਹੀਨੇ ਬਾਅਦ ਪਾਲੀ ਦੀ ਮਾਂ ਜਾਣੀ ਕਿ ਗੁਰਦੀਪ ਦੀ ਮਾਸੀ ਆਉਂਦੀ ਆ।
ਸਿਖਰ ਦੁਪਹਿਰੇ ਉਹਨਾਂ ਦੇ ਗੇਟ ਖੜਕਦਾ ਤੇ ਕਰਮਜੀਤ ਸੋਚਦੀ ਆ ਵੀ ਸਿਖਰ ਦੁਪਹਿਰੇ ਕੌਣ ਆ ਗਿਆ। ਜਦੋਂ ਉਹ ਦਰਵਾਜ਼ਾ ਖੋਲ੍ਹਦੀ ਆ ਤਾਂ ਆਪਣੀ ਭੈਣ ਮਾਇਆ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਇੰਨੀ ਗਰਮੀ ਦੇ ਵਿੱਚ ਤੂੰ ਸਿਖਰ ਦੁਪਹਿਰੇ? ਤਾਂ ਮਾਇਆ ਕਹਿੰਦੀ ਆ ਕਿ ਮੈਂ ਆਈ ਤਾਂ ਸਵੇਰੇ ਜਲਦੀ ਸੀ, ਪਰ ਟ੍ਰੇਨ ਮਿਸ ਹੋ ਗਈ, ਇਸ ਕਰਕੇ ਮੈਂ ਲੇਟ ਹੋ ਗਈ। ਚਲੋ ਉਹ ਆ ਕੇ ਉਹਨੂੰ ਬਿਠਾਉਂਦੀ ਆ ਤੇ ਉਹਨੂੰ ਇਹ ਕਹਿੰਦੀ ਆ ਕਿ ਬਰਾਂਡੇ ਦੇ ਵਿੱਚ ਤਾਂ ਗਰਮੀ ਆ, ਅੰਦਰ ਨਾ ਸਿਮਰਨ ਤੇ ਪਾਲੀ ਸੁੱਤੀਆਂ ਪਈਆਂ, ਕੂਲਰ ਲੱਗਿਆ ਹੋਇਆ, ਤੂੰ ਅੰਦਰ ਚਲੀ ਜਾ। ਚਲੋ ਮਾਇਆ ਜਦੋਂ ਅੰਦਰ ਜਾਂਦੀ ਆ ਤਾਂ ਸਿਮਰਨ ਉੱਠ ਜਾਂਦੀ ਆ, ਪਾਲੀ ਵੀ ਉੱਠ ਜਾਂਦੀ ਆ। ਮਾਇਆ ਆਪਣੀ ਧੀ ਪਾਲੀ ਨੂੰ ਗਲ ਨਾਲ ਲਾਉਂਦੀ ਆ ਤੇ ਸਿਮਰਨ ਨੂੰ ਵੀ ਪਿਆਰ ਦਿੰਦੀ ਆ। ਸਿਮਰਨ ਆਪਣੀ ਮਾਸੀ ਸੱਸ ਲਈ ਪਾਣੀ ਲੈ ਕੇ ਆਉਂਦੀ ਆ ਤੇ ਉਹਨੂੰ ਚਾਹ ਪਾਣੀ ਬਣਾ ਕੇ ਦਿੰਦੀ ਆ। ਚਲੋ ਉਸ ਤੋਂ ਬਾਅਦ ਉਹ ਗੱਲਾਂ ਬਾਤਾਂ ਕਰਨ ਬਹਿ ਜਾਂਦੀਆਂ ਨੇਗੀਆਂ। ਗੱਲਾਂ ਬਾਤਾਂ ਕਰਨ ਤੋਂ ਬਾਅਦ ਸਿਮਰਨ ਸ਼ਾਮ ਦੇ ਕੰਮ ਲੱਗ ਜਾਂਦੀ ਆ ਤੇ ਮਾਇਆ ਜਿਹੜੀ ਉਹ ਆਪਣੀ ਧੀ ਨਾਲ ਗੱਲਾਂ ਕਰਦੀ ਆ, ਆਪਣੀ ਭੈਣ ਨਾਲ ਗੱਲਾਂ ਕਰਦੀ ਆ। ਚਲੋ ਰਾਤ ਦੀ ਰੋਟੀ ਤਿਆਰ ਕਰਨ ਤੋਂ ਪਹਿਲਾਂ ਮਾਇਆ ਆਪਣੀ ਭੈਣ ਨੂੰ ਕਹਿੰਦੀ ਆ ਕਿ ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਆ। ਕਰਮਜੀਤ ਤੇ ਉਹਦੇ ਘਰ ਵਾਲਾ ਇਕੱਠੇ ਬੋਲ ਪੈਂਦੇ ਆ ਕਿ ਕੀ ਜ਼ਰੂਰੀ ਗੱਲ ਕਰਨੀ ਆ। ਤੇ ਜਦੋਂ ਉਹ ਇਹ ਗੱਲ ਕਰਨ ਲੱਗਦੀ ਆ ਤਾਂ ਸਿਮਰਨ ਦੇ ਕੰਨ ਵੀ ਆਪਣੀ ਮਾਸੀ ਸੱਸ ਵੱਲ ਹੁੰਦੇ ਆ ਤੇ ਉਹ ਕਹਿੰਦੀ ਆ ਕਿ ਪਾਲੀ ਦਾ ਹੁਣ ਤੁਸੀਂ ਰਿਸ਼ਤਾ ਨਹੀਂ ਕਰਨਾ, ਵੀ ਪਾਲੀ ਦੀ ਉਮਰ ਆ ਜਿਹੜੀ ਵਿਆਹ ਦੀ ਹੋ ਗਈ। ਤਾਂ ਕਰਮਜੀਤ ਕਹਿੰਦੀ ਵੀ ਅਸੀਂ ਤਾਂ ਹਜੇ ਵਿਆਹ ਬਾਰੇ ਸੋਚਿਆ ਹੀ ਨਹੀਂ, ਵੀ ਹਜੇ ਤਾਂ ਹਲੇ ਸਾਡੀ ਕਬੀਲਦਾਰੀ ਕਿੰਨੀ ਪਈ ਆ ਹਨਾ, ਵਿਆਹ ਤੇ ਖਰਚ ਹੋਊਗਾ, ਵੀ ਨਾਲੇ ਹਜੇ ਪਾਲੀ ਦੀ ਕਿਹੜੀ ਉਮਰ ਆ ਵਿਆਹ ਦੀ, ਵੀ ਉਹ ਵਿਆਹ ਕਰਾਉਣਾ ਨਹੀਂ ਚਾਹੁੰਦੀ। ਤਾਂ ਉਹ ਕਹਿੰਦੀ ਕਿ ਅੱਛਾ, ਜੇ ਪਾਲੀ ਤੇਰੀ ਸਕੀ ਧੀ ਹੁੰਦੀ ਫਿਰ ਤੂੰ ਉਹਨੂੰ ਇੱਥੇ ਬਿਠਾਈ ਰੱਖਦੀ। ਤਾਂ ਕਰਮਜੀਤ ਉਹਨੂੰ ਕਹਿੰਦੀ ਹੈ ਕਿ ਹਾਂ ਮਿਹਣਾ ਨਾ ਮਾਰ ਭੈਣੇ, ਵੀ ਮੈਂ ਪਾਲੀ ਨੂੰ ਆਪਣੀਆਂ ਸਕੀਆਂ ਧੀਆਂ ਨਾਲੋਂ ਵੱਧ ਪਿਆਰ ਕਰਦੀ ਆ। ਚੱਲ ਕੋਈ ਨਾ, ਜੇ ਰਿਸ਼ਤੇ ਦੀ ਗੱਲ ਆਈ ਤੇ ਵਿਆਹ ਕਿਹੜਾ ਉਹਦਾ ਅਸੀਂ ਨਹੀਂ ਕਰਾਂਗੇ। ਕਹਿੰਦੀ ਮੇਰੀ ਰਿਸ਼ਤੇਦਾਰੀ ਦੇ ਵਿੱਚ ਇੱਕ ਮੁੰਡਾ ਨੌਕਰੀ ਲੱਗਿਆ ਹੋਇਆ ਗਾ ਤੇ ਵਧੀਆ ਰਿਸ਼ਤਾ ਗਾ, ਵੀ ਮੈਂ ਚਾਹੁੰਦੀ ਹਾਂ ਤੁਸੀਂ ਪਾਲੀ ਦਾ ਰਿਸ਼ਤਾ ਕਰ ਦਿਓ। ਤਾਂ ਕਰਮਜੀਤ ਕਹਿੰਦੀ ਵੀ ਚੱਲ ਕੋਈ ਨਾ, ਫਿਰ ਰਾਏ ਕਰ ਲੈਂਦੇ ਆ ਜੇ ਰਿਸ਼ਤਾ ਵਧੀਆ ਗਾ। ਇਹ ਗੱਲਾਂ ਕਰਦੇ ਕਰਦੇ ਸਿਮਰਨ ਵੀ ਆ ਜਾਂਦੀ ਆ ਤੇ ਸਿਮਰਨ ਕਹਿੰਦੀ ਕਿ ਮਾਸੀ ਜੀ, ਵੈਸੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਪਾਲੀ ਦਾ ਵਿਆਹ ਕਰਨਾ ਹੀ ਆ, ਪਰ ਪਾਲੀ ਦੇ ਵਿਆਹ ਦਾ ਫੈਸਲਾ ਲੈਣ ਤੋਂ ਪਹਿਲਾਂ ਆਪਾਂ ਨੂੰ ਪਾਲੀ ਨੂੰ ਜ਼ਰੂਰ ਪੁੱਛ ਲੈਣਾ ਚਾਹੀਦਾ। ਤਾਂ ਮਾਇਆ ਜਿਹੜੀ ਉਹ ਲਾ ਕੇ ਗੱਲ ਕਰਦੀ ਆ, ਕਹਿੰਦੀ ਪਾਲੀ ਤੋਂ ਨਹੀਂ ਅਸੀਂ ਪੁੱਛਦੇ, ਸਾਡੇ ਘਰ ਦੇ ਵਿੱਚ ਕੁੜੀਆਂ ਨੂੰ ਪੁੱਛ ਕੇ ਰਿਸ਼ਤਾ ਕਰਨ ਦਾ ਰਿਵਾਜ ਹੈ ਨਹੀਂ ਤੇ ਸਾਡੀ ਕੁੜੀ ਦੀ ਇੰਨੀ ਹਿੰਮਤ ਨਹੀਂ ਕਿ ਉਹ ਆਪਣੀ ਮਰਜ਼ੀ ਨਾਲ ਸਾਡੇ ਤੋਂ ਬਾਹਰ ਜਾ ਕੇ ਕਿਸੇ ਨਾਲ ਵਿਆਹ ਕਰਾ ਸਕੇ। ਸਿਮਰਨ ਸਮਝ ਗਈ ਸੀ ਕਿ ਇਹ ਸਿੱਧਾ ਇਸ਼ਾਰਾ ਜਿਹੜਾ ਮੇਰੇ ਵੱਲ ਆ, ਪਰ ਉਹ ਬੋਲੀ ਨਹੀਂ ਸੀ, ਕਿਉਂਕਿ ਸਿਮਰਨ ਤਾਂ ਉਦੋਂ ਨਹੀਂ ਸੀ ਕਦੇ ਬੋਲੀ ਜਦੋਂ ਗੁਰਦੀਪ ਜਿਉਂਦਾ ਹੁੰਦਾ ਸੀ, ਹੁਣ ਤਾਂ ਉਹਨੇ ਵਿਚਾਰੀ ਨੇ ਬੋਲਣਾ ਹੀ ਕੀ ਸੀ। ਤੇ ਉਹ ਅੱਖਾਂ ਭਰ ਆਉਂਦੀ ਆ। ਕਰਮਜੀਤ ਆਪਣੀ ਨੂੰਹ ਨੂੰ ਕਹਿੰਦੀ ਆ, ਪੁੱਤ ਤੂੰ ਰੋਟੀ ਪਾਣੀ ਤਿਆਰ ਕਰ ਪਾਲੀ ਨੂੰ ਲਾ ਕੇ, ਕੋਈ ਗੱਲ ਨਹੀਂ ਆਪਾਂ ਸੋਚਦੇ ਹਾਂ, ਆਪਾਂ ਪਾਲੀ ਨੂੰ ਵੀ ਜ਼ਰੂਰ ਪੁੱਛਾਂਗੇ। ਤੇ ਚਲੋ ਸਿਮਰਨ ਸੋਚਦੀ ਆ ਕਿ ਤੁਹਾਡੀ ਗੱਲ ਚਲੋ ਮੈਂ ਪੱਲੇ ਬੰਨ੍ਹ ਲਈ, ਸੁਣ ਲਈ, ਪਰ ਮੈਂ ਪਾਲੀ ਨੂੰ ਜ਼ਰੂਰ ਪੁੱਛੂੰਗੀ। ਤੇ ਮਾਇਆ ਜਿਹੜੀ ਉਹ ਸਿਮਰਨ ਨੂੰ ਕਹਿੰਦੀ ਆ ਕਿ ਪਾਲੀ ਨੂੰ ਉਹਦੇ ਰਿਸ਼ਤੇ ਬਾਰੇ ਤੂੰ ਕੋਈ ਗੱਲ ਨਹੀਂ ਕਰਨੀ।
ਭਾਵੇਂ ਉਹਨੇ ਆਪਣੀ ਮਾਸੀ ਨੂੰ ਕਹਿ ਤਾ ਸੀ ਵੀ ਨਹੀਂ ਕਰਦੀ, ਪਰ ਰਾਤ ਨੂੰ ਜਦੋਂ ਉਹ ਕੰਮ ਨਿਬੇੜ ਕੇ ਪਈਆਂ ਤਾਂ ਸਿਮਰਨ ਆ ਜਿਹੜੀ ਉਹ ਪਾਲੀ ਨੂੰ ਪੁੱਛਦੀ ਆ ਕਿ ਪਾਲੀ, ਤੇਰੀ ਜ਼ਿੰਦਗੀ ਵਿੱਚ ਕੋਈ ਹੋਰ ਤਾਂ ਨਹੀਂ? ਪਾਲੀ ਪੁੱਛਦੀ ਆ ਕਿ ਭਾਬੀ, ਕੀ ਮਤਲਬ? ਸਿਮਰਨ ਕਹਿੰਦੀ, ਸਾਡੇ ਤੋਂ ਬਿਨਾਂ ਤੇਰੀ ਜ਼ਿੰਦਗੀ 'ਚ ਕੋਈ ਹੋਰ ਤਾਂ ਨਹੀਂ? ਉਹ ਕਹਿੰਦੀ, ਨਹੀਂ ਭਾਬੀ, ਮੇਰੀ ਜ਼ਿੰਦਗੀ ਦੇ ਵਿੱਚ ਮੰਮੀ ਪਾਪਾ ਤੇ ਤੁਸੀਂ ਹੋ, ਹੋਰ ਕੋਈ ਵੀ ਨਹੀਂ। ਉਹ ਕਹਿੰਦੀ ਵੀ ਵਿਆਹ ਕਰਵਾਉਣ, ਮਤਲਬ ਵਿਆਹ ਲਈ ਤੈਨੂੰ ਕੋਈ ਮੁੰਡਾ ਤਾਂ ਨਹੀਂ ਪਸੰਦ? ਉਹ ਕਹਿੰਦੀ, ਭਾਬੀ, ਮੈਂ ਸਾਰਾ ਦਿਨ ਘਰ ਰਹਿਣੀ ਆ ਹਨਾ ਤੁਹਾਡੇ ਕੋਲ, ਵੀ ਜਦੋਂ ਮੈਂ ਕਾਲਜ ਜਾਂਦੀ ਸੀ ਉਦੋਂ ਵੀ ਮੈਂ ਹਰ ਇੱਕ ਗੱਲ ਤੁਹਾਨੂੰ ਆ ਕੇ ਦੱਸਦੀ ਸੀ, ਵੀ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਮੈਂ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਦੱਸਦੀ। ਉਹ ਕਹਿੰਦੀ ਵੀ ਤੁਸੀਂ ਕਿਉਂ ਐਂ ਪੁੱਛ ਰਹੇ ਹੋ? ਉਹ ਕਹਿੰਦੀ, ਨਹੀਂ, ਮੈਂ ਤਾਂ ਵੈਸੇ ਹੀ ਪੁੱਛ ਲਿਆ, ਕਿਉਂਕਿ ਸਿਮਰਨ ਨੇ ਪਾਲੀ ਨੂੰ ਇਹ ਨਹੀਂ ਦੱਸਿਆ ਵੀ ਤੇਰੇ ਰਿਸ਼ਤੇ ਦੀਆਂ ਗੱਲਾਂ ਹੋ ਰਹੀਆਂ ਨੇ। ਚਲੋ ਅਗਲੇ ਦਿਨ ਮਾਇਆ ਜਿਹੜੀ ਉਹ ਆਪਣੀ ਰਿਸ਼ਤੇਦਾਰੀ ਦੇ ਵਿੱਚ ਫੋਨ ਲਾਉਂਦੀ ਆ ਆਪਣੀ ਨਣਦ ਨੂੰ ਤੇ ਕਹਿੰਦੀ ਆ ਕਿ ਜਿਹੜਾ ਮੁੰਡੇ ਦੀ ਦੱਸ ਪਾਈ ਆ ਵੀ ਤੂੰ ਉਹਨਾਂ ਨਾਲ ਗੱਲ ਕਰ। ਮੁੰਡੇ ਵਾਲੇ ਰਿਸ਼ਤਾ ਲੈਣ ਲਈ ਪਹਿਲਾਂ ਹੀ ਤਿਆਰ ਸੀ ਤੇ ਉਹ ਮਾਇਆ ਆਪਣੀ ਭੈਣ ਕਰਮਜੀਤ ਨੂੰ ਕਹਿੰਦੀ ਆ ਕਿ ਪਾਲੀ ਦੀ ਮਤਲਬ ਦੇਖ ਦਿਖਾਈ ਦਾ ਕੰਮ ਆਪਾਂ ਕਰ ਲਈਏ, ਵੀ ਮੁੰਡੇ ਵਾਲੇ ਕਹਿੰਦੇ ਸਾਡੇ ਗੱਲਬਾਤ ਫਿੱਟ ਆ ਤੇ ਅਸੀਂ ਪਾਲੀ ਨੂੰ ਪਰਸੋਂ ਹੀ ਦੇਖਣ ਆਵਾਂਗੇ। ਤਾਂ ਕਰਮਜੀਤ ਕਹਿੰਦੀ ਵੀ ਇੰਨੀ ਜਲਦੀ, ਹਜੇ ਘਰੇ ਕੋਈ ਤਿਆਰੀ ਨਹੀਂ ਹੈਗੀ ਹਨਾ, ਤੇ ਪਾਲੀ ਨੂੰ ਵੀ ਨਹੀਂ ਪੁੱਛਿਆ। ਤਾਂ ਮਾਇਆ ਕਹਿੰਦੀ ਕਿ ਪਾਲੀ ਨੂੰ ਪੁੱਛਣ 'ਚ ਕੀ ਆ, ਪਾਲੀ ਨੂੰ ਦੱਸਣਾ ਹੀ ਆ, ਤਿਆਰੀ ਨੂੰ ਕੀ ਹੈਗਾ, ਕਿਹੜਾ ਕੋਈ ਬਾਹਲਾ ਉਹਨਾਂ ਨੇ ਆਉਣਾ, ਤਾਂ ਤਿੰਨ ਚਾਰ ਜਾਣੇ ਆਉਣਗੇ, ਚਾਹ ਪਾਣੀ ਦੀ ਅਰੇਂਜਮੈਂਟ ਕਰ ਲਾਂਗੇ ਆਪਾਂ। ਸਿਮਰਨ ਵੀ ਕਹਿੰਦੀ ਕਿ ਮਾਸੀ ਜੀ, ਇੰਨੀ ਜਲਦੀ ਸਾਰਾ ਕੁਝ ਨਹੀਂ ਹੁੰਦਾ। ਤਾਂ ਉਹ ਕਹਿੰਦੀ ਵੀ ਤੂੰ ਜ਼ਿਆਦਾ ਸਿਆਣੀ ਨਾ ਬਣ, ਮੈਨੂੰ ਪਤਾ ਗਾ ਵੀ ਸਾਰਾ ਕੁਝ ਹੋ ਜਾਂਦਾ ਹੁੰਦਾ। ਚੱਲ ਕਰਮਜੀਤ ਤੇ ਸਿਮਰਨ ਜ਼ਿਆਦਾ ਨਹੀਂ ਉਹਨੂੰ ਕਹਿੰਦੀਆਂ ਤੇ ਉਸ ਤੋਂ ਬਾਅਦ ਪਾਲੀ ਨੂੰ ਦੱਸਿਆ ਜਾਂਦਾ ਵੀ ਤੇਰੇ ਰਿਸ਼ਤੇ ਦੀ ਗੱਲ ਹੋ ਰਹੀ ਆ, ਪਰਸੋਂ ਤੈਨੂੰ ਮੁੰਡੇ ਵਾਲੇ ਦੇਖਣ ਆ ਰਹੇ ਆ। ਤਾਂ ਪਾਲੀ ਆਪਣੀ ਭਾਬੀ ਦੇ ਗਲ ਲੱਗ ਕੇ ਕਹਿੰਦੀ ਆ ਕਿ ਭਾਬੀ, ਮੈਂ ਨਹੀਂ ਤੁਹਾਨੂੰ ਛੱਡ ਕੇ ਜਾਣਾ, ਮੈਂ ਇੱਥੇ ਹੀ ਰਹੂੰਗੀ। ਸਿਮਰਨ ਕਹਿੰਦੀ ਵੀ ਦੇਖ ਪੁੱਤ, ਤੂੰ ਮੇਰੀ ਹਨਾ ਬਹੁਤ ਪਿਆਰੀ ਨਣਦ ਆ, ਤੈਨੂੰ ਮੈਂ ਬਹੁਤ ਪਿਆਰ ਕਰਦੀ ਆ, ਪਰ ਤੈਨੂੰ ਪਤਾ ਵੀ ਧੀਆਂ ਜਿਹੜੀ ਬੇਗਾਨਾ ਧਨ ਹੁੰਦੀਆਂ ਨੇ ਤੇ ਤੈਨੂੰ ਜਾਣਾ ਹੀ ਪੈਣਾ। ਉਹ ਕਹਿੰਦੀ ਵੀ ਮੈਂ ਤੁਹਾਨੂੰ ਛੱਡ ਕੇ ਕਿਵੇਂ ਜਾਊਂਗੀ? ਉਹ ਕਹਿੰਦੀ ਵੀ ਜਾਣਾ, ਤੂੰ ਕਿਹੜਾ ਸਾਨੂੰ ਛੱਡ ਕੇ ਕੈਨੇਡਾ ਜਾ ਰਹੀ ਆ ਵੀ ਤੈਥੋਂ ਮੁੜ ਕੇ ਆਇਆ ਨਹੀਂ ਜਾਣਾ, ਵੀ ਨਹੀਂ ਪੁੱਤ, ਰਿਸ਼ਤਾ ਤਾਂ ਤੇਰਾ ਕਰਨਾ ਹੀ ਆ। ਚਲ ਪਾਲੀ ਆਪਣੀ ਮਾਂ ਨੂੰ ਕਹਿ ਦਿੰਦੀ ਆ ਕਿ ਜਿਵੇਂ ਤੁਹਾਨੂੰ ਠੀਕ ਲੱਗੇ। ਉਸ ਤੋਂ ਬਾਅਦ ਮੁੰਡੇ ਵਾਲਿਆਂ ਨਾਲ ਗੱਲ ਹੁੰਦੀ ਆ ਤੇ ਮੁੰਡੇ ਵਾਲਿਆਂ ਤੀਜੇ ਦਿਨ ਆਉਣਾ ਹੁੰਦਾ। ਅਗਲੇ ਦਿਨ ਸਿਮਰਨ ਆ ਜਿਹੜੀ ਉਹ ਘਰ ਦੀ ਸਫਾਈ ਕਰਦੀ ਆ ਤੇ ਜਿਹੜਾ ਚਾਹ ਪਾਣੀ ਦਾ ਅਰੇਂਜਮੈਂਟ, ਜੋ ਵੀ ਸਮਾਨ ਲਿਆਉਣਾ ਸੀ ਉਹ ਲਿਆਉਂਦੀ ਆ ਤੇ ਪਾਲੀ ਨੂੰ ਵੀ ਕਹਿੰਦੀ ਆ ਕਿ ਜੇ ਤੂੰ ਕੋਈ ਤਿਆਰੀ ਕਰਨੀ ਆ, ਤੂੰ ਆਪਣੀ ਤਿਆਰੀ ਕਰ ਲਾ। ਤੀਸਰੇ ਦਿਨ ਸਦੇਹੀ ਉੱਠ ਕੇ ਉਹ ਸਾਰਾ ਕੰਮ ਨਿਬੇੜ ਲੈਂਦੀਆਂ ਨੇ। ਜਦੋਂ ਮੁੰਡੇ ਵਾਲੇ ਆਉਂਦੇ ਆ ਤਾਂ ਸਿਮਰਨ ਨਹਾ ਕੇ ਬਾਹਰ ਆਈ ਹੁੰਦੀ ਆ। ਮੁੰਡੇ ਵਾਲਿਆਂ ਨੂੰ ਵੇਖ ਕੇ ਸਿਮਰਨ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ, ਸਿਰ ਤੇ ਦੁਪੱਟਾ ਲੈਂਦੀ ਆ ਤੇ ਉਸ ਤੋਂ ਬਾਅਦ ਮੁੰਡੇ ਵਾਲੇ ਅੰਦਰ ਚਲੇ ਜਾਂਦੇ ਆ। ਉਹ ਮੁੰਡੇ ਵਾਲਿਆਂ ਦੇ ਵਿੱਚ ਮੁੰਡਾ ਤੇ ਉਹਦੀ ਭੈਣ ਤੇ ਉਹਦੇ ਮੰਮੀ ਡੈਡੀ ਆਏ ਸੀਗੇ ਤੇ ਨਾਲ ਜਿਹੜੀ ਉਹਦੀ ਮਾਸੀ ਆਈ ਹੋਈ ਸੀ, ਉਹਦਾ ਵੱਡਾ ਮੁੰਡਾ ਆਇਆ ਸੀਗਾ।
ਮਤਲਬ ਪਾਲੀ ਦਾ ਸਕਾ ਭਰਾ। ਚਲੋ ਉਸ ਤੋਂ ਬਾਅਦ ਚਾਹ ਪਾਣੀ ਦੀ ਤਿਆਰੀ ਹੁੰਦੀ ਆ ਤੇ ਪਾਲੀ ਆ ਜਿਹੜੀ ਉਹ ਆਪਣੀ ਭਾਬੀ ਨੂੰ ਕਹਿੰਦੀ ਆ ਕਿ ਮੈਂ ਚਾਹ ਨਹੀਂ ਲੈ ਕੇ ਜਾਣੀ, ਵੀ ਤੁਸੀਂ ਉਹਨਾਂ ਨੂੰ ਚਾਹ ਪਾਣੀ ਪਿਲਾ ਦਿਓ, ਵੀ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਾਊਂਗੀ। ਤਾਂ ਸਿਮਰਨ ਕਹਿੰਦੀ ਵੀ ਨਹੀਂ ਪਾਲੀ, ਚਾਹ ਤਾਂ ਤੈਨੂੰ ਲੈ ਕੇ ਜਾਣੀ ਪਊ। ਇੰਨੇ ਨੂੰ ਪਾਲੀ ਦਾ ਭਰਾ ਆ ਕੇ ਕਹਿੰਦਾ ਵੀ ਤੁਸੀਂ ਇੱਥੇ ਖੜੀਆਂ ਗੱਲਾਂ ਕਰੀ ਜਾਂਦੀ ਹੋ, ਮੁੰਡੇ ਵਾਲੇ ਉਡੀਕੀ ਜਾਂਦੇ ਆ। ਉਹ ਕਹਿੰਦੇ ਪਹਿਲਾਂ ਅਸੀਂ ਕੁੜੀ ਵੇਖਣੀ ਆ। ਚਲ ਪਾਲੀ ਜਦੋਂ ਚਾਹ ਲੈ ਕੇ ਜਾਂਦੀ ਆ, ਨਾਲ ਸਿਮਰਨ ਹੁੰਦੀ ਆ, ਤਾਂ ਪਾਲੀ ਨੂੰ ਵੇਖ ਕੇ ਮੁੰਡਾ ਜਿਹੜਾ ਉਹ ਵਧੀਆ ਖੁਸ਼ ਹੋ ਜਾਂਦਾ, ਸਾਰਾ ਪਰਿਵਾਰ ਖੁਸ਼ ਹੋ ਜਾਂਦਾ, ਕਿਉਂਕਿ ਪਾਲੀ ਬਹੁਤ ਸੋਹਣੀ ਸੁਨੱਖੀ ਕੁੜੀ ਸੀ। ਪਾਲੀ ਹੱਥ ਲਾਇਆਂ ਮੈਲੀ ਹੁੰਦੀ ਸੀ, ਮਤਲਬ ਗੁਣਾਂ ਦੀ ਖਾਣ ਹੀ ਸੀ, ਪੜ੍ਹਾਈ 'ਚ ਵੀ ਇੰਟੈਲੀਜੈਂਟ ਸੀਗੀ, ਵਧੀਆ ਕਾਲਜ ਦੇ ਵਿੱਚ ਉਹਨੇ ਪੜ੍ਹਾਈ ਕੀਤੀ ਹੋਈ ਸੀ। ਸਾਰੀ ਗੱਲਬਾਤ ਕਰਨ ਤੋਂ ਬਾਅਦ ਜਿਹੜੇ ਮਤਲਬ ਗੱਲ ਇਹ ਹੁੰਦੀ ਆ ਵੀ ਮੁੰਡੇ ਨੂੰ ਤੇ ਕੁੜੀ ਨੂੰ ਆਪਸ ਵਿੱਚ ਹਨਾ ਆਪਾਂ ਗੱਲ ਕਰਨ ਦਾ ਮੌਕਾ ਦੇ ਦਈਏ। ਪਾਲੀ ਕਹਿੰਦੀ ਹੈ ਕਿ ਮੈਂ ਨਹੀਂ ਗੱਲ ਕਰਨੀ, ਪਰ ਮੁੰਡਾ ਕਹਿੰਦਾ ਕਿ ਮੈਂ ਗੱਲ ਕਰਨਾ ਚਾਹੁੰਦਾ। ਫਿਰ ਉਸ ਤੋਂ ਬਾਅਦ ਪਾਲੀ ਤੇ ਜਿਹੜਾ ਉਹਦਾ ਮੰਗੇਤਰ ਹੋਣ ਵਾਲਾ ਮੰਗੇਤਰ ਹੁੰਦਾ, ਉਹਨਾਂ ਨੂੰ ਇੱਕ ਸਾਈਡ ਤੇ ਕਿਹਾ ਜਾਂਦਾ ਕਿ ਤੁਸੀਂ ਗੱਲ ਕਰ ਲਓ। ਚਲੋ ਉਹਨਾਂ ਨੇ ਜ਼ਿਆਦਾ ਗੱਲ ਨਹੀਂ ਕੀਤੀ। ਮੁੰਡੇ ਨੇ ਇਹੀ ਪੁੱਛਿਆ ਪਾਲੀ ਨੂੰ ਕਿ ਕੀ ਮੈਂ ਤੁਹਾਨੂੰ ਪਸੰਦ ਆ? ਪਾਲੀ ਕਹਿੰਦੀ ਵੀ ਹਾਂ, ਜੇ ਮੇਰੇ ਪਰਿਵਾਰ ਨੂੰ ਪਸੰਦ ਹੋ ਤਾਂ ਮੈਨੂੰ ਵੀ ਪਸੰਦ ਹੀ ਹੋ, ਵੀ ਇਹੋ ਜਿਹੀ ਕੋਈ ਗੱਲ ਨਹੀਂ ਕਿ ਤੁਸੀਂ ਮੇਰੇ ਨਾ ਪਸੰਦ ਹੋਵੋ। ਚਲੋ ਉਸ ਤੋਂ ਬਾਅਦ ਸਾਰਾ ਕੰਮ ਓਕੇ ਹੋ ਜਾਂਦਾ ਤੇ ਉਹ ਸ਼ਗਨ ਕਰਨ ਲੱਗਦੇ ਆ। ਜਿਹੜੀ ਪਾਲੀ ਦੀ ਸੱਸ ਹੁੰਦੀ ਆ, ਉਹ ਗੱਡੀ 'ਚੋਂ ਸਮਾਨ ਕੱਢ ਕੇ ਲਿਆਉਂਦੀ ਆ, ਮਠਿਆਈ ਤੇ ਫੁਲਕਾਰੀ ਜੋ ਸੂਟ ਲੈ ਕੇ ਆਈ ਹੁੰਦੀ ਆ ਤੇ ਇੱਕ ਸੋਨੇ ਦੀ ਅੰਗੂਠੀ ਲੈ ਕੇ ਆਈ ਹੁੰਦੀ ਆ। ਜਦੋਂ ਉਹ ਅਚਾਨਕ ਇੰਨਾ ਸਮਾਨ ਕੱਢ ਲਿਆਉਂਦੇ ਆ ਤਾਂ ਮਾਇਆ ਤੇ ਕਰਮਜੀਤ ਇੱਕ ਦੂਜੇ ਵੱਲ ਵੇਖਦੀਆਂ ਰਹਿ ਜਾਂਦੀਆਂ ਤੇ ਕਰਮਜੀਤ ਆਪਣੀ ਭੈਣ ਨੂੰ ਬਾਹਰ ਸੱਦ ਕੇ ਲੈ ਜਾਂਦੀ ਆ। ਕਹਿੰਦੀ ਵੀ ਉਹ ਤਾਂ ਸ਼ਗਨ ਦਾ ਇੰਨਾ ਸਮਾਨ ਲਈ ਆਉਂਦੇ ਆ ਤੇ ਤੂੰ ਸਾਨੂੰ ਦੱਸਿਆ ਨਹੀਂ। ਕਹਿੰਦੀ ਲੈ ਹੁਣ ਮੈਨੂੰ ਕੀ ਪਤਾ ਸੀਗਾ ਵੀ ਉਹ ਇੰਨਾ ਸਮਾਨ ਲਿਆਉਣਗੇ। ਤੇ ਉਹ ਕਹਿੰਦੀ ਵੀ ਹੁਣ ਅਸੀਂ ਕੀ ਕਰੀਏ? ਉਹ ਕਹਿੰਦੀ ਕਰਨ ਨੂੰ ਕਰਨਾ ਕੀ ਆ, ਤੂੰ ਸ਼ਗਨ ਦੇ ਦੀਂ, ਮਠਿਆਈ ਮੰਗਾ ਲਾ ਤੇ ਸੋਨੇ ਦੀ ਸਾਂਪ ਪਾ ਦੇ, ਉਹਨਾਂ ਨੇ ਆਪਣੀ ਕੁੜੀ ਨੂੰ ਪਾ ਕੇ ਜਾਣੀ ਆ, ਤੂੰ ਇੱਧਰੋਂ ਪਾ ਦੇ। ਉਹ ਕਹਿੰਦੀ ਵੀ ਮੈਂ ਸੋਨੇ ਦੀ ਸਾਂਪ ਕਿੱਥੋਂ ਪਾ ਦਿਆਂ, ਵੀ ਘਰੇ ਤਾਂ ਸੋਨਾ ਹੈ ਨਹੀਂ। ਤੇ ਕਹਿੰਦੀ ਜਿਹੜੀ ਸਾਂਪ ਹੋਊਗੀ ਕਹਿੰਦੀ ਜੀਜੇ ਦੀ, ਉਹ ਕਹਿੰਦੀ ਜੀਜੇ ਦੀ ਸਾਂਪ ਤਾਂ ਅਸੀਂ ਕਹਿੰਦੀ ਪਹਿਲਾਂ ਵੇਚ ਚੁੱਕੇ ਹਾਂ ਜਦੋਂ ਅਸੀਂ ਘਰ ਪਾਉਣਾ ਸੀ, ਵੀ ਸਾਡੇ ਕੋਲੇ ਤਾਂ ਹੈ ਨਹੀਂ। ਜਦੋਂ ਉਹ ਇਸ ਤਰ੍ਹਾਂ ਚਿੰਤਾ ਕਰਦੀਆਂ ਨੇ ਤਾਂ ਸਿਮਰਨ ਕੋਲ ਆ ਜਾਂਦੀ ਆ। ਸਿਮਰਨ ਕਹਿੰਦੀ ਵੀ ਕੀ ਗੱਲ ਹੋ ਗਈ? ਤਾਂ ਮਾਇਆ ਕਹਿੰਦੀ ਵੀ ਤੇਰੀ ਸੱਸ ਆ ਜਿਹੜੀ ਹੁਣ ਜ਼ਿੰਮੇਵਾਰੀ ਤੋਂ ਭੱਜਦੀ ਆ, ਵੀ ਮੈਂ ਇਹਨੂੰ ਕਿਹਾ ਵੀ ਸੋਨੇ ਦੀ ਅੰਗੂਠੀ ਪਾ ਮੁੰਡੇ ਨੂੰ ਤੇ ਇਹ ਕਹਿੰਦੀ ਆ ਸਾਡੇ ਕੋਲ ਹੈ ਨਹੀਂ। ਤੇ ਉਹ ਕਹਿੰਦੀ, ਮਾਇਆ ਕਹਿੰਦੀ ਲੈ ਹੈ ਕਿਉਂ ਨਹੀਂ, ਗੁਰਦੀਪ ਦੀ ਕੋਈ ਅੰਗੂਠੀ ਨਹੀਂ ਪਈ? ਤਾਂ ਕਰਮਜੀਤ ਕਹਿੰਦੀ ਵੀ ਗੁਰਦੀਪ ਦੀ ਅੰਗੂਠੀ ਮੈਂ ਕਿਉਂ ਪਾਵਾਂ, ਗੁਰਦੀਪ ਦੀ ਸਾਡੇ ਕੋਲ ਇੱਕੋ ਹੀ ਨਿਸ਼ਾਨੀ ਆ, ਮੈਂ ਕਿਉਂ ਪਾਵਾਂ? ਤੇ ਸਿਮਰਨ ਕਹਿੰਦੀ ਕਿ ਕੋਈ ਗੱਲ ਨਹੀਂ ਮਾਸੀ, ਅਸੀਂ ਕਰ ਲੈਂਦੇ ਹਾਂ ਪ੍ਰਬੰਧ। ਤਾਂ ਮਾਇਆ ਜਿਹੜੀ ਉਹ ਰੋਂਦੀ ਆ, ਪਖੰਡ ਕਰਦੀ ਆ ਕਿ ਜੇ ਪਾਲੀ ਤੁਹਾਡੀ ਸਕੀ ਧੀ ਹੁੰਦੀ ਤੁਸੀਂ ਇੰਨੀ ਕਿਚ ਕਿਚ ਨਾ ਕਰਦੀਆਂ, ਤੁਸੀਂ ਹਰੇਕ ਗੱਲ ਤੇ ਕਿਚ ਕਿਚ ਕਰਦੀ ਹੋ। ਤਾਂ ਸਿਮਰਨ ਚੁੱਪ ਕਰਕੇ ਅੰਦਰ ਜਾਂਦੀ ਆ ਤੇ ਗੁਰਦੀਪ ਵਾਲੀ ਜਿਹੜੀ ਅੰਗੂਠੀ ਆ ਉਹ ਕੱਢਦੀ ਆ, ਉਹਨੂੰ ਵੇਖਦੀ ਆ ਤੇ ਆਪਣੇ ਹਿੱਕ ਨਾਲ ਲਾਉਂਦੀ ਆ ਤੇ ਹਨਾ ਸੋਚਦੀ ਆ ਕਿ ਗੁਰਦੀਪ ਦੀ ਇਹੀ ਆਖਰੀ ਨਿਸ਼ਾਨੀ ਸੀ ਮੇਰੇ ਕੋਲ। ਪਰ ਉਹਦੀ ਮਜਬੂਰੀ ਬਣ ਜਾਂਦੀ ਆ ਕਿਉਂਕਿ ਉਹ ਪਾਲੀ ਨੂੰ ਬਹੁਤ ਪਿਆਰ ਕਰਦੀ ਹੁੰਦੀ ਆ ਤੇ ਉਹ ਅੰਗੂਠੀ ਆ ਜਿਹੜੀ ਆਪਣੀ ਸੱਸ ਨੂੰ ਫੜਾ ਦਿੰਦੀ ਆ ਤੇ ਉਹਦੀ ਜਿਹੜੀ ਮਾਸੀ ਸੱਸ ਆ ਉਹ ਵੀ ਖੁਸ਼ ਹੋ ਜਾਂਦੀ ਆ। ਚਲੋ ਸ਼ਗਨ ਆ ਜਿਹੜਾ ਉਹ ਹੋ ਜਾਂਦਾ ਤੇ ਉਸ ਤੋਂ ਬਾਅਦ ਮੁੰਡੇ ਵਾਲੇ ਚਲੇ ਜਾਂਦੇ ਆ।
ਮਾਇਆ ਕਹਿੰਦੀ ਆ ਕਿ ਮੈਂ ਵੀ ਜਾਣਾ, ਵੀ ਸਵੇਰੇ ਜਲਦੀ ਜਾਊਂਗੀ, ਕਿਉਂਕਿ ਉਹਦਾ ਮੁੰਡਾ ਵੀ ਆਇਆ ਹੁੰਦਾ, ਉਹਨਾਂ ਨੇ ਘਰ ਦੇ ਕੰਮ ਹੁੰਦੇ ਆ। ਤੇ ਉਸ ਤੋਂ ਬਾਅਦ ਕਰਮਜੀਤ ਕਹਿੰਦੀ ਵੀ ਮੁੰਡੇ ਵਾਲਿਆਂ ਨੂੰ ਕਹੀਂ ਵੀ ਵਿਆਹ ਖਾਤਰ 2 ਸਾਲ ਰੁਕ ਜਾਣ। ਪਰ ਮਾਇਆ ਕਹਿੰਦੀ ਵੀ 2 ਸਾਲ ਤਾਂ ਨਹੀਂ ਰੁਕਣੇ, 2 ਸਾਲ ਕੌਣ ਰੁਕਦਾ ਅੱਜ ਕੱਲ੍ਹ, ਸਾਲ 6 ਮਹੀਨੇ ਚੱਲ ਰੋਕ ਲਾਂਗੇ। ਤਾਂ ਉਹ ਕਹਿੰਦੀ ਵੀ ਸਾਲ 6 ਮਹੀਨਿਆਂ 'ਚ ਸਾਥੋਂ ਤਿਆਰੀ ਨਹੀਂ ਹੋਣੀ। ਕਹਿੰਦੀ ਤਿਆਰੀ ਕਰਨ ਨੂੰ ਕੀ ਆ, ਵਿਆਹ ਦੀ ਤਿਆਰੀ ਤਾਂ ਮਿੰਟ 'ਚ ਹੋ ਜਾਂਦੀ ਹੁੰਦੀ ਹੈਗੀ, ਤੇ ਕੋਈ ਗੱਲ ਨਹੀਂ, ਹੋ ਜੂਗੀ ਤਿਆਰੀ, ਹੁਣ ਜਿਵੇਂ ਮੁੰਡੇ ਵਾਲੇ ਕਹਿਣਗੇ ਉਵੇਂ ਹੀ ਹੋਊਗਾ। ਚਲੋ ਭਾਈ, ਅਗਲੇ ਦਿਨ ਸਵੇਰੇ ਮਾਇਆ ਤੇ ਉਹਦਾ ਮੁੰਡਾ ਜਿਹੜਾ ਚਲੇ ਜਾਂਦੇ ਆ, ਤੇ ਪਾਲੀ ਆ ਜਿਹੜੀ ਉਹ ਹੁਣ ਮੰਗੀ ਜਾਂਦੀ ਆ, ਉਹਦੇ ਬਸ ਵਿਆਹ ਦੇ ਦਿਨ ਆਉਣੇ ਹੁੰਦੇ ਆ। ਕਹਿੰਦੇ ਹੁੰਦੇ ਆ ਕਿ ਕੁੜੀ ਜਦੋਂ ਮੰਗੀ ਜਾਂਦੀ ਆ ਤਾਂ ਜਿਹੜੇ ਉਹਦੇ ਦਿਨ ਆ ਉਹ ਗਿਣਤੀ ਦੇ ਰਹਿ ਜਾਂਦੇ ਆ ਆਪਣੇ ਪੇਕੇ ਘਰ 'ਚ। ਪਾਲੀ ਆਪਣੀ ਮਾਂ ਨੂੰ ਗਲ ਲਾ ਕੇ ਕਹਿੰਦੀ ਆ ਕਿ ਮਾਂ, ਮੇਰਾ ਜੀਅ ਨਹੀਂ ਲੱਗਣਾ ਤੁਹਾਨੂੰ ਛੱਡ ਕੇ, ਤੇ ਮੇਰੀ ਪਿਆਰੀ ਭਾਬੀ ਦਾ ਖਿਆਲ ਕੌਣ ਰੱਖੂ? ਤਾਂ ਸਿਮਰਨ ਕਹਿੰਦੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਤਾਂ ਆਪਣੇ ਪੇਕੇ ਘਰ ਛੱਡ ਕੇ ਆਈ ਸੀ, ਸਾਰੀਆਂ ਕੁੜੀਆਂ ਨੂੰ ਹੀ ਜਾਣਾ ਪੈਂਦਾ, ਤੂੰ ਬਾਹਲੀ ਸਿਆਣੀ ਨਾ ਬਣ। ਇਸ ਤਰ੍ਹਾਂ ਉਹ ਹੱਸਦੀਆਂ ਨੇ। ਇੱਕ ਪਾਸੇ ਤਾਂ ਕਰਮਜੀਤ ਤੇ ਉਹਦੇ ਘਰ ਵਾਲਾ ਖੁਸ਼ ਹੋ ਜਾਂਦੇ ਨੇ ਕਿ ਚਲੋ ਇਹ ਇੱਕ ਤਰ੍ਹਾਂ ਦਾ ਹਨਾ ਜ਼ਿੰਮੇਵਾਰੀ ਹੈ ਜਿਹੜੀ ਉਹ ਤੋਂ ਅਸੀਂ ਮੁਕਤ ਹੋਏ, ਵੀ ਕੁੜੀ ਵਿਆਹ ਕੇ ਆਪਣੇ ਸਹੁਰੇ ਘਰ 'ਚ ਆਊ। ਤੇ ਇੱਕ ਪਾਸੇ ਉਹਨਾਂ ਨੂੰ ਇਸ ਗੱਲ ਦੀ ਫਿਕਰ ਵੀ ਹੁੰਦੀ ਆ ਵੀ ਵਿਆਹ ਦਾ ਖਰਚਾ ਕਿੱਥੋਂ ਕਰਾਂਗੇ। ਪਰ ਸਿਮਰਨ ਆਪਣੇ ਸੱਸ ਸਹੁਰੇ ਨੂੰ ਕਹਿੰਦੀ ਆ ਕਿ ਤੁਸੀਂ ਫਿਕਰ ਨਾ ਕਰੋ, ਆਪਾਂ ਵਿਆਹ ਦੀ ਸਾਰੀ ਤਿਆਰੀ ਕਰ ਲਾਂਗੇ ਹੌਲੀ ਹੌਲੀ। ਤੇ ਇੱਕ ਦਿਨ 2 ਕੁ ਮਹੀਨਿਆਂ ਬਾਅਦ ਮਾਇਆ ਦਾ ਫੋਨ ਆਉਂਦਾ। ਮਾਇਆ ਆਪਣੀ ਭੈਣ ਨੂੰ ਕਹਿੰਦੀ ਆ ਕਿ ਮੁੰਡੇ ਵਾਲੇ ਵਿਆਹ ਮੰਗਦੇ ਆ। ਤੇ ਕਰਮਜੀਤ ਕਹਿੰਦੀ ਵੀ ਮੈਂ ਤੈਨੂੰ ਕਿਹਾ ਸੀ ਹਜੇ ਵਿਆਹ ਨਹੀਂ ਦੇਣਾ। ਉਹ ਕਹਿੰਦੀ ਵੀ ਵਿਆਹ ਤਾਂ ਦੇਣਾ ਪਊਗਾ, ਮੁੰਡੇ ਵਾਲਿਆਂ ਨੂੰ ਕਾਹਲ ਆ, ਉਹਨਾਂ ਦੇ ਮੁੰਡੇ ਨੇ ਬਾਹਰ ਜਾਣਾ ਤੇ ਛੋਟੇ ਭਰਾ ਨੇ ਬਾਹਰੋਂ ਆਇਆ, ਪਤਾ ਨਹੀਂ ਗਿਆ ਬਾਹਰ ਹੈ ਨਾ, ਮੁੜ ਕੇ ਪਤਾ ਨਹੀਂ ਕਦੋਂ ਆਊ, ਵੀ ਵਿਆਹ ਤਾਂ ਕਰਨਾ ਪਊ। ਉਹ ਕਹਿੰਦੀ ਵੀ ਤਿਆਰੀ ਕਿਵੇਂ ਕਰਾਂਗੇ? ਕਹਿੰਦੀ ਸਾਰਾ ਕੁਝ ਹੋ ਜੂ, ਜੇ 6 ਮਹੀਨਿਆਂ ਨੂੰ ਤਿਆਰੀ ਕਰੋਗੇ ਉਦੋਂ ਵੀ ਕਰੋਗੀ। ਚੱਲ ਉਹ ਵਿਆਹ ਦਾ ਦਿਨ ਕਢਾ ਕੇ ਤੇ ਉਸ ਤੋਂ ਬਾਅਦ ਚਲੀ ਜਾਂਦੀ ਆਪਣੀ ਭੈਣ ਕੋਲ। ਕਰਮਜੀਤ ਕਹਿੰਦੀ ਵੀ ਤੂੰ ਆ ਜੀਂ, ਹੁਣ ਵਿਆਹ ਦੀ ਤਿਆਰੀ ਕਰਾਂਗੇ। ਵੈਸੇ ਵੀ ਮਾਇਆ ਨੂੰ ਇਹ ਸੀ ਕਿ ਮੈਂ ਵੇਖਾਂ ਵੀ ਮੇਰੀ ਧੀ ਦਾ ਕਿੰਨਾ ਕੁ ਕਰਦੇ ਆ, ਕੀ ਕੁਛ ਦਿੰਦੇ ਆ। ਚਲੋ ਭਾਈ, ਮਾਇਆ ਆਉਂਦੀ ਆ ਤੇ ਮਾਇਆ ਆ ਕੇ ਦੂਜੇ ਦਿਨ ਹੀ ਗੱਲ ਕਰਦੀ ਆ ਕਿ ਕੀ ਕੁਛ ਕਰਨਾ ਵਿਆਹ ਤੇ। ਚਲੋ ਸਾਰਾ ਸਮਾਨ ਆ ਜਿਹੜਾ ਉਹ ਸੱਸ ਨੂੰਹਾਂ ਵਿਖਾ ਦਿੰਦੀ ਆ ਕਿ ਪਾਲੀ ਦੇ ਦਾਜ 'ਚ ਆਹ ਆਹ ਸਮਾਨ ਦੇਣਾ। ਤੇ ਉਹ ਕਹਿੰਦੀ ਅੱਛਾ, ਇਕੱਲਾ ਆਹੀ ਕੁਛ ਦਿਓਗੇ? ਇਹ ਕੁਛ ਤਾਂ ਕਹਿੰਦੀ ਕੋਈ ਵੀ ਦੇ ਸਕਦਾ ਗਾ, ਤੇ ਮੇਰੀ ਧੀ ਬਿਨਾਂ ਮੋਟਰਸਾਈਕਲ ਤੋਂ ਵਿਆਹ ਤੋਰੋਂਗੇ? ਉਹ ਕਹਿੰਦੇ ਵੀ ਮੋਟਰਸਾਈਕਲ ਅਸੀਂ ਕਿੱਥੋਂ ਦੇ ਦਾਂਗੇ, ਸਾਡੇ ਘਰੇ ਕਿਹੜਾ ਕੋਈ ਬਾਹਲਾ ਕਮਾਉਣ ਵਾਲਾ, ਵੀ ਸਿਮਰਨ ਦੀ ਤਨਖਾਹ ਹੁੰਦੀ ਆ ਹਨਾ, ਸਾਡੀ ਕਬੀਲਦਾਰੀ ਵੀ ਆ। ਤਾਂ ਫਿਰ ਮਾਇਆ ਜਿਹੜੀ ਤਾਨੇ ਮਿਹਣੇ ਮਾਰਦੀ ਆ ਕਿ ਜੇ ਸਕੀ ਧੀ ਹੁੰਦੀ ਤੁਹਾਡੀ ਤੁਸੀਂ ਫੇਰ ਨਾ ਦਿੰਦੇ, ਵੀ ਮੇਰੀ ਧੀ ਵੇਲੇ ਤੁਸੀਂ ਐਂ ਕਰਦੇ ਹੋ। ਤਾਂ ਸਿਮਰਨ ਗੁੱਸੇ ਦੇ ਵਿੱਚ ਕਹਿ ਦਿੰਦੀ ਆ ਕਿ ਕੋਈ ਗੱਲ ਨਹੀਂ ਮਾਸੀ, ਮੋਟਰਸਾਈਕਲ ਦਾ ਪ੍ਰਬੰਧ ਹੋ ਜੂ। ਕਰਮਜੀਤ ਤੇ ਉਹਦੇ ਘਰ ਵਾਲਾ ਸੋਚਦੇ ਆ ਵੀ ਇਹਨੇ ਕਹਿ ਤਾ ਤੇ ਵੀ ਕਿੱਥੋਂ ਪ੍ਰਬੰਧ ਕਰੂ। ਕਰਮਜੀਤ ਕਹਿੰਦੀ ਵੀ ਤੂੰ ਕਿੱਥੋਂ ਪ੍ਰਬੰਧ ਕਰੇਂਗੀ? ਤਾਂ ਮਾਇਆ ਉਹਦੇ ਹੁੱਜ ਮਾਰ ਕੇ ਕਹਿੰਦੀ ਆ ਹੋਣਗੇ ਬਥੇਰੇ, ਕਹਿੰਦੀ ਇਹੋ ਜਿਹੀਆਂ ਬਥੇਰੀ ਗੋਝੀ ਰੱਖਦੀਆਂ ਹੁੰਦੀਆਂ ਨੇ, ਕੋਈ ਨਾ ਕਹਿੰਦੀ ਹੋਣਗੇ ਤਾਂ ਹੀ ਦੇ ਦੂਗੀ, ਤੂੰ ਚੁੱਪ ਕਰ ਜਾ।
ਕਰਮਜੀਤ ਨੂੰ ਆਪਣੀ ਨੂੰਹ ਬਾਰੇ ਇਹ ਗੱਲ ਵਧੀਆ ਨਹੀਂ ਲੱਗਦੀ ਤੇ ਉਹ ਕਹਿੰਦੀ ਕਿ ਦੇਖ ਭੈਣੇ, ਤੂੰ ਮੇਰੀ ਭੈਣ ਆ, ਮੈਂ ਤੇਰੀ ਇੱਜ਼ਤ ਕਰਦੀ ਆ, ਪਰ ਤੂੰ ਮੇਰੀ ਨੂੰਹ ਦੇ ਖਿਲਾਫ ਬੋਲੇ, ਇਹ ਮੇਰੇ ਤੋਂ ਬਰਦਾਸ਼ਤ ਨਹੀਂ। ਅੱਜ ਤੋਂ ਬਾਅਦ ਨਾ ਮੇਰੀ ਨੂੰਹ ਨੂੰ ਕੁਛ ਕਹੀਂ। ਤੇ ਮਾਇਆ ਜਿਹੜੀ ਬੁੱਲ ਜੇ ਮਰੋੜ ਕੇ ਉੱਥੋਂ ਚਲੀ ਜਾਂਦੀ ਆ। ਉਸ ਤੋਂ ਬਾਅਦ ਕਰਮਜੀਤ ਆਪਣੀ ਨੂੰਹ ਨੂੰ ਪੁੱਛਦੀ ਆ ਕਿ ਪੁੱਤ, ਮੋਟਰਸਾਈਕਲ ਦਾ ਪ੍ਰਬੰਧ ਕਿੱਥੋਂ ਕਰਾਂਗੇ? ਉਹ ਕਹਿੰਦੀ ਕੋਈ ਗੱਲ ਨਹੀਂ ਮੰਮੀ, ਜਦੋਂ ਮੈਂ ਕਹਿ ਤਾ ਤੇ ਕਰ ਲਾਂਗੇ। ਪਰ ਰਾਤ ਨੂੰ ਸਿਮਰਨ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਉਹਨੂੰ ਇਹ ਹੁੰਦਾ ਵੀ ਮੈਂ ਕਹਿ ਤਾਂ ਬੈਠੀ, ਹੁਣ ਮੋਟਰਸਾਈਕਲ ਦੇਵਾਂਗੇ ਕਿੱਥੋਂ? ਫਿਰ ਵੀ ਚਲੋ ਸੋਚਦੀ ਆ ਵੀ ਕੋਈ ਨਾ ਪ੍ਰਬੰਧ ਹੋ ਜਾਊਗਾ। ਜਦੋਂ ਉਹ ਸੱਸ ਨੂੰਹਾਂ ਇਸ ਮਤਲਬ ਚਿੰਤਾ ਦੇ ਵਿੱਚ ਹੁੰਦੀਆਂ ਤਾਂ ਪਾਲੀ ਕੋਲ ਆ ਜਾਂਦੀ ਆ। ਪਾਲੀ ਕਹਿੰਦੀ ਵੀ ਤੁਹਾਡੇ ਚਿਹਰੇ ਕਿਉਂ ਮੁਰਝਾਏ ਹੋਏ ਆ? ਤੇ ਪਾਲੀ ਤੋਂ ਇਸ ਗੱਲ ਦਾ ਓਹਲਾ ਰੱਖਿਆ ਗਿਆ ਸੀ ਵੀ ਤੇਰੀ ਮਾਂ ਮੋਟਰਸਾਈਕਲ ਦੇਣ ਨੂੰ ਕਹਿੰਦੀ ਆ। ਉਹ ਕਹਿੰਦੀਆਂ ਵੀ ਨਹੀਂ, ਅਸੀਂ ਤਾਂ ਇਸ ਕਰਕੇ ਉਦਾਸ ਆ ਵੀ ਸਾਡੇ ਘਰ ਦੀ ਰੌਣਕ ਚਲੀ ਜਾਊ। ਪਾਲੀ ਉਹਨਾਂ ਨੂੰ ਦੋਨਾਂ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਕਹਿੰਦੀ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਨਾ ਜਾਵਾਂ ਤਾਂ ਮੈਂ ਨਹੀਂ ਜਾਂਦੀ, ਵੀ ਜੇ ਤੁਹਾਨੂੰ ਇਹ ਲੱਗਦਾ ਵੀ ਮੇਰੇ ਜਾਣ ਨਾਲ ਰੌਣਕ ਚਲੀ ਜਾਊ। ਪਰ ਉਹ ਸਿਮਰਨ ਕਹਿੰਦੀ ਵੀ ਨਹੀਂ ਪਾਲੀ, ਇੱਕ ਨਾ ਇੱਕ ਦਿਨ ਤਾਂ ਤੂੰ ਜਾਣਾ ਹੀ ਆ, ਵੀ ਕੋਈ ਗੱਲ ਨਹੀਂ, ਤੂੰ ਕਿਹੜਾ ਕਿਤੇ ਬਹੁਤੀ ਦੂਰ ਚੱਲੀ ਆ, ਜਦੋਂ ਸਾਡਾ ਜੀਅ ਨਾ ਲੱਗਿਆ ਕਰੂ ਅਸੀਂ ਤੈਨੂੰ ਬੁਲਾ ਲਿਆ ਕਰਾਂਗੇ। ਚਲੋ ਭਾਈ, ਪਾਲੀ ਆ ਜਿਹੜੀ ਉਹ ਆਪਣੇ ਵਿਆਹ ਦੀਆਂ ਤਿਆਰੀਆਂ 'ਚ ਲੱਗ ਜਾਂਦੀ ਆ। ਵਿਆਹ ਦੇ ਥੋੜ੍ਹੇ ਦਿਨ ਹੀ ਰਹਿ ਜਾਂਦੇ ਆ ਤੇ ਸਿਮਰਨ ਕਿਸੇ ਆੜ੍ਹਤੀਏ ਤੋਂ ਪੈਸੇ ਉਧਾਰ ਲੈ ਲੈਂਦੀ ਆ ਤੇ ਮੋਟਰਸਾਈਕਲ ਦਾ ਪ੍ਰਬੰਧ ਆ ਜਿਹੜਾ ਹੋ ਜਾਂਦਾ। ਪਾਲੀ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋ ਜਾਂਦਾ। ਪਾਲੀ ਦੇ ਸਹੁਰੇ ਵੀ ਬਹੁਤ ਖੁਸ਼ ਹੁੰਦੇ ਆ ਕਿ ਇੰਨਾ ਸਮਾਨ ਹਨਾ ਪਾਲੀ ਦਾਜ ਦੇ ਵਿੱਚ ਲੈ ਕੇ ਆਈ ਆ। ਵੈਸੇ ਵੀ ਉਹ ਬਹੁਤ ਵਧੀਆ ਸੋਚ ਦੇ ਬੰਦੇ ਸੀ, ਜੇ ਮੰਨ ਲਵੋ ਇਹ ਉਹਨਾਂ ਨੂੰ ਮੋਟਰਸਾਈਕਲ ਵੀ ਨਾ ਦਿੰਦੇ ਤਾਂ ਵੀ ਉਹਨਾਂ ਨੇ ਖੁਸ਼ ਹੋਣਾ ਸੀ। ਚਲੋ ਫਿਰ ਵੀ ਸਿਮਰਨ ਨੇ ਇਹ ਸੋਚਿਆ ਵੀ ਕਿਤੇ ਮੇਰੀ ਮਾਸੀ ਸੱਸ ਨੂੰ ਇਹ ਨਾ ਲੱਗੇ ਵੀ ਇਹ ਮੇਰੀ ਧੀ ਨੂੰ ਮੋਟਰਸਾਈਕਲ ਦੇਣ ਪਿੱਛੇ ਔਖੇ ਹੁੰਦੇ ਆ। ਉਸ ਤੋਂ ਬਾਅਦ ਘਰ ਦੇ ਵਿੱਚ ਸਿਮਰਨ ਤੇ ਦੀਪਕ ਤੇ ਉਹਦੇ ਸੱਸ ਸਹੁਰਾ ਰਹਿ ਜਾਂਦੇ ਆ ਤੇ ਅਚਾਨਕ ਉਹਦੇ ਸਹੁਰੇ ਨੂੰ ਪਤਾ ਨਹੀਂ ਕੀ ਪ੍ਰੋਬਲਮ ਆਉਂਦੀ ਆ ਹਨਾ, ਤੇ ਉਹਨੂੰ ਅਧਰੰਗ ਆ ਜਿਹੜਾ ਉਹ ਹੋ ਜਾਂਦਾ। ਸਿਮਰਨ ਆ ਜਿਹੜੀ ਤੇ ਉਹਦੀ ਸੱਸ ਆ ਬਹੁਤ ਚਿੰਤਤ ਹੁੰਦੀਆਂ, ਉਹ ਡਾਕਟਰ ਦੇ ਲੈ ਕੇ ਜਾਂਦੇ ਆ। ਡਾਕਟਰ ਕਹਿੰਦਾ ਵੀ ਆਪਰੇਸ਼ਨ ਹੋਊ, ਪਰ ਉਹਨਾਂ ਕੋਲ ਆਪਰੇਸ਼ਨ ਵਾਸਤੇ ਪੈਸੇ ਨਹੀਂ ਹੁੰਦੇ। ਫਿਰ ਸਿਮਰਨ ਆਪਣੇ ਸਹੁਰੇ ਨੂੰ ਕਹਿੰਦੀ ਆ ਕਿ ਜਿੰਨੀ ਕੁ ਆਪਣੀ ਜ਼ਮੀਨ ਆ ਵੀ ਆਪਾਂ ਉਹ ਵੇਚ ਦਿੰਦੇ ਆ। ਵੀ ਉਹਦੇ ਸਹੁਰਾ ਤਾਂ ਵੈਸੇ ਬੈੱਡ 'ਤੇ ਪਿਆ ਹੁੰਦਾ, ਪਰ ਉਹ ਆਪਣੇ ਸਹੁਰੇ ਨੂੰ ਰਾਜ਼ੀ ਕਰ ਲੈਂਦੀ ਆ। ਉਹ ਤੋਂ ਜ਼ਮੀਨ ਦਾ ਜਿਹੜਾ ਹੁੰਦਾ ਅੰਗੂਠਾ ਲਵਾ ਕੇ ਉਹ ਜ਼ਮੀਨ ਵੇਚ ਦਿੰਦੇ ਆ। ਜਿੰਨੇ ਵੀ ਮਤਲਬ ਉਹਦੇ ਸਹੁਰੇ ਦੇ ਇਲਾਜ 'ਤੇ ਲੱਗੇ ਪੈਸੇ ਉਹ ਲਾਤੇ, ਕੁਛ ਜਿਹੜਾ ਉਹਨਾਂ ਨੇ ਮੋਟਰਸਾਈਕਲ ਲੈਣ ਵਾਸਤੇ ਕਰਜ਼ਾ ਲਿਆ ਸੀ ਉਹ ਲਾਤੇ ਤੇ ਬਾਕੀ ਪੈਸੇ ਉਹਨਾਂ ਨੇ ਬੈਂਕ ਦੇ ਵਿੱਚ ਜਮ੍ਹਾਂ ਕਰਾ ਲਏ। ਪਰ ਅਫਸੋਸ ਕਿ ਸਿਮਰਨ ਦੇ ਸਹੁਰੇ ਦੇ ਆਪਰੇਸ਼ਨ ਤੋਂ ਬਾਅਦ ਵੀ ਉਹਦੀ ਜਾਨ ਨਹੀਂ ਬਚ ਸਕੀ। ਸਿਮਰਨ ਤੇ ਉਹਦੀ ਸੱਸ ਆ ਜਿਹੜੀ ਉਹ ਰੋਣ ਕੁਰਲਾਉਣ ਪੈ ਜਾਂਦਾ ਹਸਪਤਾਲ ਦੇ ਵਿੱਚ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਿਮਰਨ ਦੇ ਸਹੁਰੇ ਦੀ ਮੌਤ ਹੋ ਗਈ। ਚਲੋ ਰਿਸ਼ਤੇਦਾਰ ਇਕੱਠੇ ਹੁੰਦੇ ਆ ਤੇ ਉਹਦੀਆਂ ਸਾਰੀਆਂ ਅੰਤਿਮ ਰਸਮਾਂ ਜਿਹੜੀਆਂ ਹੋ ਜਾਂਦੀਆਂ। ਪਾਲੀ ਵੀ ਆਪਣੇ ਸਹੁਰੇ ਘਰੋਂ ਰੋਂਦੀ ਰੋਂਦੀ ਆਉਂਦੀ ਆ ਕਿ ਮੇਰੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ। ਪਰ ਕਹਿੰਦੇ ਆ ਕਿ ਰੱਬ ਦੀ ਕਰੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਹਾਂਜੀ ਦੋਸਤੋ, ਇਸ ਤੋਂ ਬਾਅਦ ਸਿਮਰਨ ਦੀ ਜ਼ਿੰਦਗੀ ਕੀ ਮੋੜ ਲਵੇਗੀ, ਕੀ ਕੁਝ ਵਾਪਰੇਗਾ ਸਿਮਰਨ ਦੀ ਜ਼ਿੰਦਗੀ ਦੇ ਵਿੱਚ, ਲੈ ਕੇ ਆਵਾਂਗੇ ਅਗਲੇ ਭਾਗ ਦੇ ਵਿੱਚ। ਕਹਾਣੀ ਨੂੰ ਪੂਰਾ ਸੁਣਨ ਲਈ ਜੁੜੇ ਰਹੋ ਚੈਨਲ ਦੇ ਨਾਲ। ਮਿਲਾਂਗੇ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।